ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੁੰਦੀ ਆ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆਪਣੇ ਚੈਨਲ ਤੇ। ਤੇ ਕਈ ਭਰਾ ਕਮੈਂਟ ਕਰ ਦਿੰਦੇ ਆ ਵੀ ਬਾਈ ਵਪਾਰੀਆਂ ਦੀ ਚੀਜ਼ਾਂ ਜ਼ਿਆਦਾ ਹੁੰਦੀਆਂ, ਤੇ ਜਿਹੜੇ ਭਰਾ ਦੀ ਆਪਾਂ ਕਿਸੇ ਦੀ ਛੱਡੀ ਆ ਵੀਡੀਓ ਨਹੀਂ ਪਾਈ, ਉਹ ਆਪਾਂ ਨੂੰ ਕਮੈਂਟ ਕਰਦੇ ਆ। ਆਪਾਂ ਹਰੇਕ ਦੀ ਪਾਉਣੇ ਆ, ਕੋਈ ਵਪਾਰੀ ਆ ਕੋਈ ਆਮ ਭਰਾ, ਆਪਾਂ ਹਰੇਕ ਦੀਆਂ ਜਿਹਨੇ ਆਪਾਂ ਨੂੰ WhatsApp ਕਰਤਾ ਜਾਂ ਆਪਣੀ ਮਸ਼ੀਨਰੀ ਭੇਜਤੀ ਆਪਾਂ ਨੂੰ, ਫੋਟੋਆਂ ਭੇਜਤੀਆਂ ਜਾਂ ਵੀਡੀਓ ਬਣਾ ਕੇ ਭੇਜਤੀ, ਆਪਾਂ ਹਰੇਕ ਬੰਦੇ ਦੀ ਵੀਡੀਓ ਪਾਉਣੇ ਆ, ਭਲਾ ਉਹ ਕੋਈ ਵੀ ਆ, ਆਮ ਬੰਦਾ ਭਲਾ ਉਹ ਵਪਾਰੀ ਆ। ਤੇ ਆਹ ਉੱਪਰ ਨੰਬਰ ਵੀ ਮੇਰਾ ਲੱਗਿਆ ਤੇ ਥੱਲੇ ਬਾਈ ਟਾਈਟਲ ਦਾ ਨੰਬਰ ਆ। ਉੱਪਰਲੇ ਨੰਬਰ ਤੇ ਆਪਦੀਆਂ WhatsApp ਕਰਦਿਆ ਕਰੋ ਫੋਟੋਆਂ, ਵੀਡੀਓ ਬਣਾ ਕੇ ਦੇ ਦਿਆ ਕਰੋ, ਤੇ ਫਿਰ ਹੀ ਆਪਾਂ ਆਪਣੇ ਚੈਨਲ ਤੇ ਵੀਡੀਓ ਪਾਉਣੇ ਆ ਬਾਈ ਹਰੇਕ ਭਰਾ ਦੀ। ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਧੰਦਾ ਵੇਚਣਾ ਹੋਵੇ ਤੇ ਆਹ ਟਰੈਕਟਰ ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ ਤੇ ਉੱਨੀ ਸੌ ਪਚਾਨਵੇਂ ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਪੰਜਾਹ ਕੁ ਪੈਸੇ ਆ ਟਰੈਕਟਰ ਦੇ, ਤੇ ਘਰੂ ਬਾਈ ਆ, ਕੋਈ ਵਪਾਰੀ ਨਹੀਂ ਬਾਈ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਇਹ ਲੈਣਾ ਹੋਵੇ ਸਵਰਾਜ ਸੱਤ ਸੌ ਪੈਂਤੀ ਤੇ ਏਰੀਆ ਦੁਰਾਹਾ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਬਈ ਦੁਰਾਹਾ, ਦੁਰਾਹੇ ਦੁਰਾਹੇ ਦੇ ਨਾਲ ਪਿੰਡ ਆ ਬਾਈ ਦਾ, ਉੱਥੇ ਟਰੈਕਟਰ ਖੜਾ ਬਾਈ ਦੇ ਘਰੇ। ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਸਵਰਾਜ ਸੱਤ ਸੌ ਪੈਂਤੀ ਲੈਣਾ ਹੋਵੇ ਤੇ ਇੱਕ ਲੱਖ ਤੇ ਚਾਲੀ ਹਜ਼ਾਰ ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਇਹ ਦੁਰਾਹੇ ਖੜਾ, ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ। ਬਾਈ ਜੀ ਜਿਹੜੇ ਵੀਰ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ। ਬਾਈ ਜੀ ਕਿਸੇ ਵੀਰ ਭਰਾ ਨੇ ਬ੍ਰੀਜ਼ਾ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਬ੍ਰੀਜ਼ਾ ਕਾਰ ਲੈਣੀ ਹੋਵੇ ਤੇ ਦੋ ਹਜ਼ਾਰ ਉੱਨੀ ਮਾਡਲ ਆ ਤੇ ਪੰਜਾਬ ਨੰਬਰ ਆ, ਤੇ ਚਾਰੇ ਟਾਇਰ ਬਈ ਨਵੇਂ ਆ ਕਾਰ ਦੇ। ਕਿਸੇ ਵੀਰ ਭਰਾ ਨੇ ਬਈ ਬ੍ਰੀਜ਼ਾ ਕਾਰ ਲੈਣੀ ਹੋਵੇ ਤੇ ਪਿੰਡ ਖੜੀ ਆ ਆਦਮਪੁਰਾ, ਪਿੰਡ ਬਈ ਆਦਮਪੁਰਾ ਬਾਈ ਦਾ, ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਆਉਂਦਾ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਮੇਰੇ ਸਾਰੇ ਪਾਸੋਂ ਕਾਰ ਪੂਰੀ ਰੀਜਨਲ ਆ ਬਾਈ, ਸਾਰੇ ਪਾਸੋਂ ਬਾਈ ਕਹਿੰਦਾ ਚੈੱਕ ਕਰਕੇ ਸਾਡੇ ਘਰੋਂ ਲੈ ਜਾਓ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਕੋਈ ਬਾਈ ਵਪਾਰੀ ਨਹੀਂ ਬਾਈ, ਤੇ ਪਿੰਡ ਆਦਮਪੁਰਾ ਕਾਰ ਖੜੀ ਆ, ਤੇ ਬਾਈ ਕਹਿੰਦਾ ਅੱਠ ਲੱਖ ਤੇ ਪੈਂਤੀ ਹਜ਼ਾਰ ਦੇ ਆਸੇ-ਪਾਸੇ ਮੈਂ ਬ੍ਰੀਜ਼ਾ ਕਾਰ ਦੇ ਦੂੰਗਾ ਬਾਈ। ਸਾਰੇ ਪਾਸੋਂ ਮੇਰੀ ਪੂਰੀ ਸਾਫ਼ ਤੇ ਪੂਰੀ ਸੋਹਣੀ ਕਾਰ ਆ। ਕਿਸੇ ਵੀਰ ਭਰਾ ਨੇ ਬਾਈ ਕਾਰ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ ਕਿਸੇ ਵੀਰ ਭਰਾ ਨੇ ਬਲਕਾਰ ਕੰਬਾਈਨ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਟਰੈਕਟਰ ਵਾਲੀ ਕੰਬਾਈਨ ਆ ਬਾਈ ਬਲਕਾਰ। ਕਿਸੇ ਵੀਰ ਭਰਾ ਨੇ ਬਲਕਾਰ ਕੰਬਾਈਨ ਲੈਣੀ ਹੋਵੇ ਤੇ ਦੋ ਹਜ਼ਾਰ ਸਤਾਰਾਂ ਮਾਡਲ ਆ, ਤੇ ਸਾਰੇ ਪਾਸੋਂ ਬਾਈ ਕਹਿੰਦਾ ਪੂਰੀ ਬਈ ਸਾਫ਼ ਆ ਮੇਰੀ ਕੰਬਾਈਨ ਤੇ ਪੂਰੀ ਸੋਹਣੀ ਆ। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਲੈਣੀ ਹੋਵੇ ਤੇ ਪਿੰਡ ਆਕਲੀਆ ਕਲਾਂ, ਪਿੰਡ ਬਈ ਆਕਲੀਆ ਕਲਾਂ ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਆਉਂਦਾ ਤੇ ਗੋਨਿਆਣੇ ਦੇ ਕੋਲੇ ਪਿੰਡ ਆ। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਲੈਣੀ ਹੋਵੇ ਤੇ ਬਾਈ ਕਹਿੰਦਾ ਸੱਤ ਲੱਖ ਤੇ ਤੀਹ ਹਜ਼ਾਰ ਦੇ ਆਸੇ-ਪਾਸੇ ਮੈਂ ਕੰਬਾਈਨ ਦੇਊਂਗਾ ਬਾਈ, ਬਗੈਰ ਟਰੈਕਟਰ ਤੋਂ। ਕੱਲੀ ਕੰਬਾਈਨ ਬਾਈ ਨੇ ਵੇਚਣੀ ਆ ਬਾਈ, ਟਰੈਕਟਰ ਬਾਈ ਲਾਊਗਾ। ਕਿਸੇ ਵੀਰ ਭਰਾ ਨੇ ਬਈ ਕੰਬਾਈਨ ਲੈਣੀ ਹੋਵੇ ਤੇ ਇਹ ਪਿੰਡ ਆਕਲੀ ਖੜੀ ਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਸੋਲਾਂ ਸੱਤ ਟਰਾਲਾ, ਸੱਤ ਫੁੱਟ ਚੌੜਾ ਤੇ ਸੋਲਾਂ ਫੁੱਟ ਲੰਮਾ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਟਰਾਲਾ ਤੇ ਚਾਰੇ ਟਾਇਰ ਸੱਠ ਕੁ ਪੈਸੇ ਟਰਾਲੇ ਦੇ ਬਾਈ। ਤੇ ਬਾਈ ਕਹਿੰਦਾ ਸਾਰੇ ਪਾਸੇ ਪੂਰਾ ਭਾਰਾ ਤੇ ਪੂਰਾ ਸੋਹਣਾ ਟਰਾਲਾ ਬਾਈ। ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਫਿਲੌਰ, ਫਿਲੌਰ ਏਰੀਏ 'ਚ ਵੀ ਟਰਾਲਾ ਖੜਾ ਇਹ ਬਗੈਰ ਜੈਕ ਤੋਂ। ਤੇ ਬਾਈ ਕਹਿੰਦਾ ਤਿੰਨ ਲੱਖ ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇਊਂਗਾ। ਪੂਰਾ ਵਜਨ ਵਾਲਾ ਟਰਾਲਾ ਤੇ ਪੂਰਾ ਸਾਫ ਆ। ਕਿਸੇ ਵੀਰ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਫਿਲੌਰ 'ਚ ਖੜਾ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਵੀਹ ਸੱਤ ਟਰਾਲਾ, ਸੱਤ ਫੁੱਟ ਚੌੜਾ ਤੇ ਵੀਹ ਫੁੱਟ ਲੰਮਾ ਟਰਾਲਾ ਬਾਈ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਆ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰਾਲਾ ਪੂਰਾ ਵਜਨ ਵਾਲਾ ਤੇ ਪੂਰਾ ਸਾਫ ਆ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਪਿੰਡ ਬਾਈ ਦਾ ਮਜੀਠਾ, ਪਿੰਡ ਬਾਈ ਮਜੀਠਾ, ਅੰਮ੍ਰਿਤਸਰ ਜ਼ਿਲ੍ਹੇ 'ਚ ਪਿੰਡ ਆਉਂਦਾ ਮਜੀਠਾ। ਕਿਸੇ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ ਤਿੰਨ ਲੱਖ ਤੇ ਸੱਠ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਗਿਆਰਾਂ ਛੇ ਟਰਾਲੀ ਆ, ਛੇ ਫੁੱਟ ਚੌੜੀ ਤੇ ਗਿਆਰਾਂ ਫੁੱਟ ਲੰਮੀ ਟਰਾਲੀ ਆ ਤੇ ਬਗੈਰ ਜੈਕ ਤੋਂ, ਬਗੈਰ ਬਈ ਜੈਕ ਤੋਂ ਟਰਾਲੀ ਆ। ਕਿਸੇ ਵੀਰ ਭਰਾ ਨੇ ਬਈ ਆਹ ਟਰਾਲੀ ਲੈਣੀ ਹੋਵੇ ਤੇ ਪਿੰਡ ਕੋਟ ਸੁਖੀਆ, ਪਿੰਡ ਬਾਈ ਦਾ ਬਾਈ ਕੋਟ ਸੁਖੀਆ ਤੇ ਜ਼ਿਲ੍ਹਾ ਸ਼ਾਇਦ ਫਰੀਦਕੋਟ ਚ ਆਉਂਦਾ ਕੋਟ ਸੁਖੀਆ ਪਿੰਡ, ਤੇ ਕੋਟ ਸੁਖੀਆ ਪਿੰਡ ਖੜੀ ਹੈ ਟਰਾਲੀ। ਤੇ ਬਾਈ ਕਹਿੰਦਾ ਪਚਾਸੀ ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲੀ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਆਹ ਟਰਾਲੀ ਲੈਣੀ ਹੋਵੇ ਤੇ ਇਹ ਪਿੰਡ ਕੋਟ ਸੁਖੀਆ ਖੜੀ ਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ। ਬਾਈ ਜੀ, ਕਿਸੇ ਵੀਰ ਭਰਾ ਨੇ ਸੁਪਰ ਸੀਡਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਐਗਰੀ ਜ਼ੋਨ ਦਾ ਸੁਪਰ ਸੀਡਰ ਆ ਤੇ ਅੱਠ ਫੁੱਟਾ ਸੁਪਰ ਸੀਡਰ ਆ ਬਾਈ ਤੇ ਦੋ ਹਜ਼ਾਰ ਬਾਈ ਮਾਡਲ ਆ। ਕਿਸੇ ਵੀਰ ਭਰਾ ਨੇ ਵੀ ਸੁਪਰ ਸੀਡਰ ਲੈਣਾ ਹੋਵੇ ਤੇ ਏਰੀਆ ਤਲਵੰਡੀ ਭਾਈ, ਤਲਵੰਡੀ ਭਾਈ ਏਰੀਆ 'ਚ ਬਈ ਸੁਪਰ ਸੀਡਰ ਪਿਆ ਤੇ ਬਾਈ ਕਹਿੰਦਾ ਸਾਰੇ ਪਾਸੋਂ ਬਈ ਚੈੱਕ ਕਰਕੇ ਮੇਰੇ ਘਰੋਂ ਸੁਪਰ ਸੀਡਰ ਲੈ ਜਾਓ, ਜਮਾਂ ਨਵੇਂ ਵਰਗਾ ਸੁਪਰ ਸੀਡਰ ਮੇਰਾ ਪਿਆ ਤੇ ਇੱਕ ਲੱਖ ਤੇ ਪਚਵੰਜਾ ਹਜ਼ਾਰ ਦੇ ਆਸੇ-ਪਾਸੇ ਮੈਂ ਸੁਪਰ ਸੀਡਰ ਦੇਊਂਗਾ ਬਾਈ। ਐਗਰੀ ਜ਼ੋਨ ਦਾ ਸੁਪਰ ਸੀਡਰ ਆ ਤੇ ਸਾਰੇ ਪਾਸੋਂ ਵਧੀਆ ਸੁਪਰ ਸੀਡਰ ਆ। ਕਿਸੇ ਵੀਰ ਭਰਾ ਨੇ ਵੀ ਸੁਪਰ ਸੀਡਰ ਲੈਣਾ ਹੋਵੇ ਤੇ ਇਹ ਤਲਵੰਡੀ ਭਾਈ ਏਰੀਏ 'ਚ ਪਿਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਵੀਡੀਓ ਬਈ ਸੱਤ ਸੀ ਮਸ਼ੀਨਰੀਆਂ ਦੀਆਂ ਤੇ ਆਪਾਂ ਸੱਤੇ ਮਸ਼ੀਨਰੀਆਂ ਦਿਖਾਤੀਆਂ ਤੇ ਕੱਲ੍ਹ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।